ਜਾਂਦਾ, ਮੈਨੂੰ ਗਲਤ ਬੋਲੀ ਜਾਂਦਾ, ਜਾਣਾ ਤਾਂ ਸਾਨੂੰ ਪੈਣਾ ਹੀ ਹੈ।
ਠੀਕ ਹੈ ਜੀ।
ਸਾਨੂੰ ਬੁਲਾਉਣਾ ਤਾਂ ਪੈਣਾ ਹੀ ਹੈ।
ਠੀਕ ਹੈ।
ਲਾ ਕੇ ਤਾਂ ਪਤਾ ਗੱਲ ਕੀ ਸੀ, ਅਸੀਂ ਤਾਂ ਕਹਿੰਦੇ ਵੀ ਉਹਨੇ ਕਿਉਂ ਐਡੀ ਬੁਝਦਲੀ ਕੀਤੀ, ਆ ਜਾਂਦਾ ਅੱਜ ਕੀ ਮੇਰੀ ਗੱਲ ਤੁਹਾਡਾ ਭਰਾ ਸੀਗਾ, ਆ ਕੇ ਸਾਨੂੰ ਦੱਸ ਦਿੰਦਾ ਵੀ ਯਾਰ ਆਹ ਗੱਲਬਾਤ ਹੈ ਜੀ, ਮੈਂ ਤਾਂ ਆਹ ਮੈਸੇਜ ਨਹੀਂ ਕੀਤਾ, ਇਹਨੇ ਗਲਤ ਕੀਤਾ।
4 ਸਾਲਾਂ ਤੋਂ ਫੇਰ ਵੀ ਉਹਦੀ ਜਾਂਚ ਹੋਵੇ ਨਾ ਜੀ, ਜਿਹੜਾ ਉਹ ਮੈਸੇਜ ਕੀਤਾ ਸੀ ਸਰ ਉਹਨੇ, ਉਹਦੇ ਤੇ ਤਾਂ ਤੁਸੀਂ ਪਰਚਾ ਕਰਤਾ, ਪਰ ਉਹਦੀ ਜਾਂਚ ਵੀ ਤਾਂ ਹੋਣੀ ਚਾਹੀਦੀ ਸੀ ਵੀ ਇਹਨੇ ਕਿਉਂ ਕੀਤਾ ਮੈਸੇਜ।
ਪਤਾ ਗੱਲ ਕੀ ਜਿਹੜਾ ਆਪਾਂ ਕਹਿੰਦੇ ਬੁਲਾਉਣਾ ਬੰਦਾ ਜਾਉ ਨਾ, ਉਹ ਤਾਂ ਬੁਲਾਉਣ ਦਾ ਤਾਂ ਜਿਹੜਾ ਬੁਲਾ ਕੇ ਜਦੋਂ ਸਮਾਂ ਜਿਵੇਂ ਆਏ ਬੰਦੇ ਇਕੱਠੇ ਹੋਏ ਆ, ਜਿਵੇਂ ਇਹ ਹੈ ਪੁਰਾਣਾ ਬੰਦਾ, ਮੇਰੀ ਗੱਲ ਸੁਣਨਾ।
ਇਹਨੇ ਮੈਸੇਜ ਕਿਉਂ ਕੀਤਾ? ਹਾਂ। ਹਾਂਜੀ।
ਇਹਨੂੰ ਇਹਦੇ ਨਾਲ ਸਾਰੀ ਉਮਰ ਲੰਘ ਗਈ ਸਾਡੀ।
ਮੇਰੇ ਤਾਇਆ ਜੀ ਹੈ ਜੀ।
ਮੇਰੀ ਗੱਲ ਸੁਣ, ਮੈਂ ਤੈਨੂੰ ਕਹਿੰਦਾ ਜਿਵੇਂ ਹੁਣ ਆਹ ਇੰਨੇ ਬੰਦੇ ਖੜੇ ਹੋ, ਕਿਸੇ ਤੋਂ ਕੋਈ ਤੇਥੋਂ ਘੰਟੇ ਦੀ ਕੋਈ ਤੇਥੋਂ ਗਲਤੀ ਹੋ ਗਈ, ਕੋਈ ਕਰ ਲਾ, ਕਿਸੇ ਨੂੰ ਇਤਲਾਹ ਦੇ ਦਿੱਤੀ, ਤੇਰਾ ਫਰਜ਼ ਬਣਦਾ ਨਾਲ ਦੋ ਬੰਦੇ ਸਿਆਣੇ ਲੈ ਕੇ ਦੱਸੋ ਜੀ ਮੈਂ ਆ ਗਿਆ, ਕੀ ਗੱਲ ਬਾਤ ਦਾ ਪ੍ਰੋਬਲਮ ਨਾ।
ਹਾਂਜੀ। ਹਾਂਜੀ। ਹਾਂਜੀ, ਸਿਆਣੇ ਬੰਦੇ ਲੈ ਕੇ ਇਹਨਾਂ ਨੂੰ ਲੈ ਕੇ ਵੀ ਤੁਹਾਡੀ ਮੈਂ ਗੱਲ ਸੋਰੀ ਮੈਂ ਕੱਟਤੀ। ਇਹਨਾਂ ਨੂੰ ਇਹ ਸਿਆਣੇ ਤੁਸੀਂ ਸਮਝਦੇ ਹੋ ਸਿਆਣੇ, ਇਹਨਾਂ ਨੂੰ ਲੈ ਕੇ ਗਏ ਮੇਰੇ ਤਾਇਆ ਜੀ ਨੂੰ।
ਹਾਂ।
ਉਸ ਤੋਂ ਬਾਅਦ ਵੀ ਤੁਹਾਡਾ ਮੁਲਾਜ਼ਮ ਉਹਨੂੰ ਫੋਨ ਕਰ ਰਿਹਾ WhatsApp ਤੋਂ ਕਾਲ ਕਰ ਰਿਹਾ।
ਪਤਾ ਕੀ ਕਹਿੰਦਾ ਜੀ?
ਇਹਨਾਂ ਨੂੰ ਪਤਾ ਕੀ ਕਹਿ ਰਿਹਾ? ਕਹਿੰਦਾ ਮੈਂ ਕੈਨਸਲ ਕਰ ਦਾਂਗਾ।
ਵਾਲੇ ਬੰਦੇ ਨਾਲ ਲੈ ਕੇ ਆਉਂਗੇ? ਪਹਿਲੀ ਗੱਲ ਮੈਨੂੰ ਇਹ ਦੱਸੋ, ਕੋਈ ਤੁਰਿਆ ਫਿਰਦਾ ਬੰਦਾ ਦੋਸਤ ਦੋਸਤਾਂ ਨੂੰ ਕਿਵੇਂ ਲੈ ਆਉਂਗੇ ਨਾਲ ਘਰੇ ਸਾਡੇ?
ਤੁਸੀਂ ਤਫਤੀਸ਼ ਤੇ ਕਿਵੇਂ ਲੈ ਆਉਂਗੇ ਕਿਸੇ ਦੇ ਘਰੇ?
ਹਰ ਵਾਰ ਉਹਦੇ ਨਾਲ ਕੋਈ ਬਿਨਾ ਵਰਦੀ ਦੇ ਮੁੰਡਾ ਹੁੰਦਾ ਸੀ, ਆਪ ਵੀ ਬਿਨਾ ਵਰਦੀ ਦੇ ਹੁੰਦਾ ਸੀ।
ਉਹਨੇ ਮੈਂ ਕਹਿੰਦਾ ਵੀ ਉਸ ਜਨਾਨੀ ਨੇ ਤੇ ਉਸ ਬੰਦੇ ਨੇ ਜਿਹੜਾ ਮੁਲਾਜ਼ਮ ਆ ਉਹ ਮੇਰੇ ਭਰਾ ਨੂੰ ਫੋਨ ਕਰਤਾ।
ਥੋੜਾ ਟਾਈਮ ਯਾਰ, ਪਤਾ ਗੱਲ ਕੀ ਹੈ, ਥੋੜਾ ਥੋੜਾ ਸਮਾਂ ਸਮਾਂ ਦਿਓ, ਇਹ ਤਾਂ ਜਦੋਂ ਮਰਜ਼ੀ ਮਰਜ਼ੀ ਉਹਦੀ ਮਰਜ਼ੀ ਹੈ, ਇੱਛਾ ਤੁਹਾਡੀ। ਉਹਨਾਂ ਨੂੰ ਡਿਊਟੀ ਲਾਤੀ ਉਹਨਾਂ ਨੂੰ ਕਿਤੇ ਦਰਜ ਕਰਕੇ
ਤੁਸੀਂ ਤਾਂ ਸ਼ਾਮ ਤੱਕ ਦਾ ਕਿਹਾ ਸਰ ਸਾਨੂੰ, ਅਸੀਂ ਸ਼ਾਮ ਤੱਕ ਦੀ ਗੱਲ ਕਰਾਂਗੇ ਤੁਹਾਡੇ ਨਾਲ, ਅਸੀਂ ਇੱਕ ਅੱਧੇ ਦਿਨ ਦੀ ਗੱਲ ਨਹੀਂ ਕਰਦੇ।
ਗੱਲ ਕੀ ਹੈ, ਮੈਨੂੰ ਇਹ ਕਹਿੰਦਾ ਜੇਬ ਨਾਲ ਹੁਣ ਵੀ ਲਿੰਕ ਮਾਰ ਜਾ 20 ਮਿੰਟ।
ਇਹ ਕਰੂਗਾ ਉਹ ਅੱਡ ਗੱਲ ਹੈ, ਤੁਸੀਂ ਇੰਨੇ ਜਣੇ ਹੋ, ਤੁਹਾਡੀ ਡਿਊਟੀ ਹੈ।
ਦੇਖੋ ਬੀਬਾ, ਕੋਈ ਨਹੀਂ, ਅਸੀਂ ਸਾਡੀ ਡਿਊਟੀ ਆ, ਅਸੀਂ
ਕਰੂਗਾ ਹੀ ਕਰੂਗਾ।
ਸਾਡੀ ਡਿਊਟੀ ਹੈ, ਉਹ ਕਰੀ ਜਾਂਦੇ ਹਾਂ।
ਕੱਲ੍ਹ ਵੀ ਤੁਹਾਨੂੰ ਮਿਲ ਕੇ
ਦੇਖੋ ਅਸੀਂ ਕਰੀ ਜਾਂਦੇ ਹਾਂ ਕਾਰਵਾਈ, ਫੜ ਲਾਂਗੇ ਕੋਈ। ਦੇਖੋ ਅੱਜ ਨਾ ਕੱਲ, ਕੱਲ ਨਾ ਪਰਸੋਂ, ਬੰਦਾ ਕਿਤੇ ਨਹੀਂ ਭੱਜ ਸਕਦਾ, ਫੜ ਲਾਂਗੇ ਜ਼ਰੂਰ।
ਨਾ ਅਸੀਂ ਪਤਾ ਕੀ ਕਹਿ ਰਹੇ ਜੀ, ਅਸੀਂ ਪਹਿਲਾਂ ਵੀ ਕਿਹਾ ਜੇ ਕੋਈ ਗਰੀਬ ਦਾ ਹੋਇਆ ਉਹਨਾਂ ਦਾ ਨੁਕਸਾਨ।
ਹਾਂਜੀ, ਹਾਂਜੀ। ਦੇਖੋ ਸਾਡੇ ਵਾਸਤੇ ਦੇਖੋ ਸਾਰੇ ਯਾਰ ਨਾ ਸਾਡੇ ਅਸੀਂ ਸਾਨੂੰ ਕੋਈ ਗਰੀਬ ਦਾ ਵੀ ਕੋਈ ਨਹੀਂ, ਸਾਨੂੰ ਅਮੀਰ ਦਾ ਵੀ ਕੋਈ ਨਹੀਂ, ਸਾਡੇ ਵਾਸਤੇ ਤਾਂ ਇੱਕ ਬਹੁਤ ਹੋਈ ਹੈ।
ਉਹਦੇ ਪਰਿਵਾਰ ਨੂੰ ਟੰਗ ਦਿੰਦੇ ਤੁਸੀਂ।
ਨਹੀਂ, ਸਾਨੂੰ ਸਾਰੇ ਬਰਾਬਰ ਹੈ।
ਸਾਡੇ ਤਾਂ ਉਹ ਤਾਂ
ਜਦੋਂ ਫੜ ਲਾਂਗੇ।
ਦੇਖੋ ਵੀਰ ਜੀ, 8 ਤੁਸੀਂ ਘੰਟੇ ਨਹੀਂ ਲਾਉਂਦੇ, ਜੇ ਫੜਨ ਲੱਗੇ ਨਾ 8 ਘੰਟੇ ਨਹੀਂ ਲਾ ਸਕਦੇ ਪੁਲਿਸ ਵਾਲੇ, 8 ਘੰਟੇ ਦੇ ਅੰਦਰ ਅੰਦਰ।
ਦੇਖੋ
ਮੈਂ ਤਾਂ ਅੱਧੇ ਦਿਨ ਦੀ ਗੱਲ ਕਰਾਂਗੀ ਫਿਰ ਜਦੋਂ
ਰੇੜਾ ਕਰੀ ਜਾਂਦੇ, ਟੀਮਾਂ ਲਾਈ ਜਾਂਦੇ ਆ।
ਫਿਰ ਉਹਦਾ ਬੰਦਾ ਕਿਉਂ ਨਹੀਂ ਫੜਿਆ ਗਿਆ? ਮੇਰਾ ਰੌਲਾ ਇਹ ਹੈ, 8 ਦਿਨਾਂ ਵਿੱਚ ਤੁਸੀਂ ਰੇਡ ਕਰਨਾ, ਤੁਹਾਨੂੰ ਐਡਰੈਸ ਤਾਂ ਅਸੀਂ ਦੱਸ ਰਹੇ ਹਾਂ ਉਹਨਾਂ ਦਾ।
ਉਹ ਸਾਨੂੰ ਪਤਾ ਵੀ ਐਡਰੈਸ ਦਾ ਸਾਨੂੰ ਪਤਾ ਹੈਗਾ, ਅਸੀਂ ਘਰ ਬਾਰ ਵੀ ਜਾਣਦੇ ਹੈਗੇ।
ਮੇਰਾ ਨਾਮ ਸਾਰਿਕਾ ਹੈ। ਮੇਰੇ ਬ੍ਰਦਰ ਨੇ 17 ਤਰੀਕ ਨੂੰ suicide ਕਮਿਟ ਕਰ ਲਿਆ ਜੀ। ਰਾਹੁਲ ਕੁਮਾਰ ਨਾਮ ਹੈ ਉਹਦਾ। ਸੰਗਵਾਣਾ ਬਸਤੀ ਗਲੀ ਨੰਬਰ 1 ਤੋਂ ਮੈਂ ਗੱਲ ਕਰ ਰਹੀ ਹਾਂ। ਮੇਰੇ ਫਾਦਰ ਸਾਹਿਬ ਵੀ ਆਲਰੇਡੀ ਹੈ ਨਹੀਂਗੇ। ਉਹਨਾਂ ਨੇ ਜਿਹੜਾ suicide ਨੋਟ ਲਿਖਿਆ, ਉਹਦੇ ਵਿੱਚ ਪ੍ਰੋਪਰ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਰਿੰਕੂ ਗੁਪਤਾ, ਵਾਈਫ ਆਫ ਰਿਪੂ ਦਮਨ ਗੁਪਤਾ, ਦੋਨਾਂ ਦਾ ਨਾਮ ਉਹਨੇ ਮੈਂਸ਼ਨ ਕੀਤਾ, ਜਿਹੜੇ ਕਿ ਉਹਨੂੰ ਬਲੈਕਮੇਲ ਕਰਦੇ ਸੀ, ਉਹਨੂੰ ਤੰਗ ਪਰੇਸ਼ਾਨ ਕਰਦੇ ਸੀ। ਉਹਨਾਂ ਨੇ ਇਹਦੇ ਵਿੱਚ ਮੈਂਸ਼ਨ ਕੀਤਾ ਕਿ ਮੈਨੂੰ ਉਹਨੇ ਕਿਹਾ ਸੀਗਾ ਕਿ ਮੈਨੂੰ ਤੂੰ ਸਾਡੇ ਘਰੇ ਦੱਸ ਦੇ, ਇਸ ਬਹਾਨੇ ਮੇਰਾ ਘਰ ਵਾਲਾ ਮੈਨੂੰ ਕੱਢ ਦੂਗਾ, ਆਪਾਂ ਇਕੱਠੇ ਰਹਿ ਲਾਂਗੇ। ਠੀਕ ਹੈ, ਸਾਰੀ ਗੱਲਬਾਤ ਰਿਪੂ ਦਮਨ ਗੁਪਤਾ ਨੂੰ ਮੇਰੇ ਮੰਮਾ ਨੇ ਜਾ ਕੇ ਉਹਨਾਂ ਦੀ ਦੁਕਾਨ ਤੇ ਦੱਸੀ ਸੀ ਵੀ ਤੇਰੀ ਵਾਈਫ ਨੂੰ ਹਟਾ ਲਾ। ਸਾਰਾ ਕੁਝ ਹੋਣ ਦੇ ਬਾਵਜੂਦ ਉਹਨਾਂ ਨੇ ਝੂਠਾ ਕੇਸ ਪਾ ਕੇ ਮੇਰੇ ਬ੍ਰਦਰ ਨੂੰ ਫਸਾਤਾ। ਇੱਥੋਂ ਜਿਹੜੇ ਵੀ ਇੱਕ ਪੁਲਿਸ ਮੁਲਾਜ਼ਮ ਹੈ ਪੰਕਜ ਕੁਮਾਰ ਕਰਕੇ, ਉਹ ਮੇਰੇ ਭਰਾ ਨੂੰ ਧਮਕਾਉਂਦੇ ਸੀਗੇ, ਉਹਨੂੰ ਡਰਾਉਂਦੇ ਸੀਗੇ ਵੀ ਤੈਨੂੰ ਕੁੱਟਾਂਗੇ, ਤੈਨੂੰ ਫੜ ਲਾਂਗੇ। ਉਹਦੇ ਤੇ ਝੂਠਾ ਕੇਸ ਪਾਇਆ ਗਿਆ, ਜਿਸ ਦੇ ਤੋਂ ਪਰੇਸ਼ਾਨ ਹੁੰਦੇ ਹੋਏ ਉਹਨੇ ਫਾਹਾ ਲੈ ਲਿਆ। 7 ਤੋਂ 8 ਪੇਜਿਸ ਦਾ ਉਹਨੇ ਇੱਕ suicide ਨੋਟ ਛੱਡਿਆ, ਜਿਹਦੇ ਵਿੱਚ ਜਿਹੜਾ ਕਿ ਸਾਡੇ ਕੋਲ ਮੌਜੂਦ ਹੈ ਇਸ ਟਾਈਮ ਤੇ, ਅਸੀਂ ਇਹਨਾਂ ਨੂੰ ਦਿੱਤਾ ਹੋਇਆ। ਅੱਜ ਪੂਰੇ 8 ਦਿਨ ਹੋ ਚੁੱਕੇ ਹੈ, ਬਟ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈਗੀ ਹੈ। ਸਾਡੇ ਅਕੋਰਡਿੰਗਲੀ ਉਹ ਸਵੇਰ ਸਵੇਰ ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਇੱਥੇ ਆ ਗਈ ਸੀ, ਉਹ ਵਕੀਲ ਨੂੰ ਨਾਲ ਲੈ ਕੇ ਆਈ ਸੀ, ਘੰਟਾ ਇੱਥੇ ਬੈਠੀ, ਉਸ ਤੋਂ ਬਾਅਦ ਇਹਨਾਂ ਨੇ ਛੱਡਤੀ ਉਹਨੂੰ। ਅਸੀਂ ਉਸ ਦਿਨ ਦਾ ਇਹਨਾਂ ਦਾ ਵੇਟ ਕਰ ਰਹੇ ਹਾਂ ਵੀ ਸਾਨੂੰ ਕੁਝ ਦੱਸਿਆ ਜਾਵੇ ਮੇਰੇ ਬ੍ਰਦਰ ਦੇ ਰਿਲੇਟਡ ਇਹਨਾਂ ਨੇ ਕੁਝ ਕੀਤਾ ਕਿ ਨਹੀਂ। ਉਹਦੇ ਹਸਬੈਂਡ ਦੁਕਾਨ ਤੇ ਖੁਦ ਬੈਠੇ ਆ, ਜਦੋਂ ਕਿ suicide ਨੋਟ 'ਚ ਉਹਦਾ ਨਾਮ ਲਿਖਿਆ ਹੋਇਆ ਹੈ। ਹਾਂਜੀ, ਉਹਦੇ ਹਸਬੈਂਡ ਦਾ ਵੀ ਨਾਮ ਲਿਖਿਆ ਹੋਇਆ ਉਹ suicide ਨੋਟ ਉਹਦੇ 'ਚ ਦੋ ਬੰਦਿਆਂ ਦਾ ਨਾਮ ਹੈ, ਰਿੰਕੂ, ਹਾਂਜੀ, ਮੀਆਂ ਬੀਬੀ ਦਾ ਨਾਮ ਹੈ। ਮੈਂ ਖੁਦ ਰਿਪੂ ਦਮਨ ਗੁਪਤਾ ਨੂੰ ਕੱਲ ਸ਼ਾਮ ਨੂੰ, ਪਰਸੋਂ ਸ਼ਾਮ ਨੂੰ ਉੱਥੇ ਦੇਖਿਆ ਬੈਠੇ ਹੋਏ, ਜਦੋਂ ਕਿ ਪੁਲਿਸ ਵਾਲਿਆਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਸਾਡੇ ਤੋਂ ਪੁੱਛਦੇ ਪਏ ਆ ਵੀ ਉਹਨਾਂ ਦਾ ਐਡਰੈਸ ਦੇ ਦਿਓ ਦੁਕਾਨ ਦਾ। ਐਡਰੈਸ ਇਹਨਾਂ ਨੂੰ ਮੈਂ ਦੱਸ ਰਹੀ ਹਾਂ ਵੀ ਉਹ ਕਿੱਥੇ ਬੈਠਦੇ ਉੱਠਦੇ ਹੈਗੇ ਆ। ਉਹਨਾਂ ਦੀ ਦੋ ਦੁਕਾਨਾਂ ਹੈ। ਹਾਲੇ ਤੱਕ ਵੀ ਇਹਨਾਂ ਨੇ ਸਾਡੇ ਤੋਂ ਸ਼ਾਮ ਤੱਕ ਦਾ ਟਾਈਮ ਲਿਆ ਹੈਗਾ, ਬਟ ਮੈਨੂੰ ਇਹਨਾਂ ਤੇ ਹਾਲੇ ਤੱਕ ਐ ਨਹੀਂ ਲੱਗਦਾ ਪਿਆ ਵੀ ਇਹ ਸ਼ਾਮ ਤੱਕ ਕੁਝ ਕਰ ਲੈਣਗੇ। ਅਸੀਂ
ਤੁਹਾਡੇ ਨਾਲ ਸ਼ਾਮ ਤੱਕ ਜੇ ਨਾ ਕੁਝ ਹੋਇਆ ਤਾਂ
ਫਿਰ ਅਸੀਂ ਇੱਥੇ ਦੁਬਾਰਾ ਰੋਸ ਪ੍ਰਦਰਸ਼ਨ ਕਰਾਂਗੇ, ਹੋਰ ਇਕੱਠ ਇਕੱਠਾ ਕਰਾਂਗੇ ਇੱਥੇ, ਠੀਕ ਹੈ। ਹੋ ਸਕਦਾ ਸਾਨੂੰ ਧਰਨੇ ਤੇ ਬੈਠਣਾ ਪਵੇ। ਸਾਨੂੰ ਇਨਸਾਫ ਚਾਹੀਦਾ ਹੈ, ਮੇਰੇ ਭਰਾ ਨੂੰ ਇਨਸਾਫ ਚਾਹੀਦਾ। ਉਹ ਪ੍ਰੋਪਰ ਸਾਰਾ ਕੁਝ ਲਿਖ ਕੇ ਗਿਆ ਹੈ। ਸਾਡਾ ਕਹਿਣਾ ਇਹ ਹੈ ਕਿ ਜੇ ਉਹ ਜਨਾਨੀ ਨੂੰ ਇਹ ਪੁਲਿਸ ਵਾਲੇ ਇੱਕ ਜਨਾਨੀ ਨੂੰ ਨਹੀਂ ਫੜ ਸਕਦੇ, ਘੱਟੋ ਘੱਟ ਉਹਦੇ ਘਰ ਦੇ ਇੱਕ ਮੈਂਬਰ ਨੂੰ ਚੱਕ ਲੈਣ ਜਿਹਦੇ ਕਰਕੇ ਉਹ ਪੇਸ਼ ਹੋਵੇ। 8 ਦਿਨ ਕੋਈ ਥੋੜੇ ਨਹੀਂ ਹੁੰਦੇ ਹੈਗੇ ਆ। ਗਰੀਬ ਬੰਦੇ ਦੇ ਸਾਰੇ ਟੱਬਰ ਨੂੰ ਚੱਕ ਲੈਂਦੇ ਆ ਵੀ ਭਾਈ ਤੁਸੀਂ ਪੇਸ਼ ਕਰੋ ਇਸ ਬੰਦੇ ਨੂੰ, ਅਸੀਂ ਇਹਨੂੰ ਲੈ ਕੇ ਚੱਲੇ ਆ।
ਇਹ ਸਾਡੇ ਕੋਲ ਨਾ ਇੱਕ ਮੁਕੱਦਮਾ ਦਰਜ ਹੋਇਆ 112 ਨੰਬਰ 112/25, ਉਹ ਰਿੰਕੂ ਗੁਪਤਾ ਲੇਡੀਜ਼ ਹੈਗੇ, ਉਹਦੇ ਖਿਲਾਫ ਹੋਇਆ ਹੈਗਾ। ਉਹਦੇ ਵਾਰਸਾਂ ਨੇ ਦਰਜ ਕਰਾਇਆ ਵੀ ਰਿੰਕੂ ਗੁਪਤਾ ਜਿਹੜੀ ਹੈ ਇਹਨੂੰ ਪਰੇਸ਼ਾਨ ਕਰਦੀ ਸੀਗੀ ਸਾਡੇ ਲੜਕੇ ਨੂੰ, ਰਾਹੁਲ ਨੂੰ। ਉਹਦਾ ਨੰਬਰ ਨਾਲ ਜਣਾ ਰਾਹੁਲ ਸੀਗਾ। ਰਾਹੁਲ ਨੇ ਇੱਕ suicide ਨੋਟ ਲਿਖਿਆ ਸੀਗਾ, ਉਹ 'ਚ ਆਪਦੀ ਜਦੋਂ ਜਦੋਂ ਦੇ ਜਿਵੇਂ ਇਹਨਾਂ ਦੇ ਰਿਲੇਸ਼ਨ ਹੋਏ ਉਹ ਸਾਰੀ ਕਹਾਣੀ ਉਹ 'ਚ ਲਿਖੀ ਹੈਗੀ। ਉਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਰਿੰਕੂ ਗੁਪਤਾ ਦੇ ਖਿਲਾਫ, ਔਰ ਅਸੀਂ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਰੇਡਾਂ ਵੀ ਕੀਤੀਆਂ ਗਈਆਂ ਉਹ, ਪਰ ਫਿਲਹਾਲ ਅਜੇ ਘਰੋਂ ਟਲੀ ਹੋਈ ਹੈ। ਜਦੋਂ ਕਿਸੇ ਦੇ ਇੱਕ ਮੁਕੱਦਮਾ ਦਰਜ ਹੋ ਜਾਏ ਤਾਂ ਇੱਕ ਵਾਰੀ ਉਹ ਟਲਦਾ ਹੈ ਘਰੋਂ।
ਅਸੀਂ ਉਹਨੂੰ ਲਗਾਤਾਰ ਇਹ 'ਤੇ ਰੇੜਾਂ ਕਰ ਰਹੇ ਹੈਗੇ, ਮਤਲਬ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਇਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਤੇ ਅੱਜ ਮਹੱਲੇ ਵਾਲੇ ਇਕੱਠੇ ਹੋ ਕੇ ਆਏ ਹੈ ਉਸੇ ਕੇਸ 'ਚ?
ਹਾਂਜੀ ਹਾਂ, ਮਹੱਲੇ ਵਾਲੇ ਵੀ ਇਹੀ ਆਏ ਆ ਵੀ ਇਹਦੀ ਗ੍ਰਿਫਤਾਰੀ ਕਰੋ। ਅਸੀਂ ਵੀ ਲੱਗੇ ਹੋਏ ਹਾਂ, ਗ੍ਰਿਫਤਾਰੀ ਕਰ ਰਹੇ ਹਾਂ, ਜਲਦੀ ਜਲਦੀ ਅਸੀਂ ਛਾਪੇਮਾਰੀ ਕਰ ਰਹੇ ਹਾਂ, ਕੋਸ਼ਿਸ਼ ਕਰਾਂਗੇ ਜਲਦੀ ਫੜ ਲਾਂਗੇ।
suicide 'ਚ ਕਿੰਨੇ ਬੰਦੇ ਦਾ ਨਾਮ ਹੈ ਸਰ?
suicide 'ਚ ਇਹਦਾ ਇੱਕ ਇਹਦੇ ਘਰ ਵਾਲੇ ਦਾ ਨਾਂ ਲਿਖਿਆ ਪਰ ਉਹਨੇ ਵੀ ਫਲਾਨਾ ਸਿੰਘ, ਪਰ ਉਹਦੇ ਖਿਲਾਫ ਐਲੀਗੇਸ਼ਨ ਕੋਈ ਨਹੀਂ ਲਾਇਆ। ਤੇ ਜਿਹੜਾ ਇਹਨਾਂ ਨੇ ਬਿਆਨ ਲਿਖਾਇਆ ਹੈਗਾ ਇਹਦੇ ਪਰਿਵਾਰਕ ਮੈਂਬਰਾਂ ਨੇ, ਉਹ ਵੀ ਇਕੱਲੇ ਮਤਲਬ ਰਿੰਕੂ ਗੁਪਤਾ ਦੇ ਖਿਲਾਫ ਹੀ ਲਿਖਾਇਆ, ਉਹਦੇ ਘਰ ਵਾਲੇ ਦੇ ਖਿਲਾਫ ਨਹੀਂ ਲਿਖਾਇਆ। FIR ਜਿਹੜੀ ਰਿੰਕੂ ਗੁਪਤਾ ਦੇ ਖਿਲਾਫ ਹੀ ਹੈ।
ਇਹਨਾਂ ਦਾ ਕਹਿਣਾ ਵੀ ਉਹਦੇ ਘਰ ਵਾਲੇ ਦਾ ਵੀ ਨਾਮ suicide ਨੋਟ ਦੇ ਵਿੱਚ।
ਦੇਖੋ, suicide ਨੋਟ ਜਿਹੜਾ ਉਹਦਾ ਐਲੀਗੇਸ਼ਨ ਕੋਈ ਨਹੀਂ ਉਹਦੇ ਖਿਲਾਫ ਵੀ ਇਸ ਤੋਂ ਵੀ ਤੰਗ ਆਇਆ। ਜੇ ਉਹ ਤਫਤੀਸ਼ ਚ ਵਾਚ ਲਾਂਗੇ, ਜੇ ਉਹਦਾ ਕੋਈ ਆਉਂਦਾ ਹੋਊਗਾ ਉਹਦੇ ਵਿੱਚ ਨਾਮਜ਼ਦ ਕਰਾਂਗੇ।
ਵਿਸ਼ਵਾਸਨ ਕੀ ਦੇਣਾ ਚਾਹੋਗੇ ਸਰ, ਕਿਉਂਕਿ ਲੋਕ ਕੀਤੇ?
ਦੇਖੋ, ਵਿਸ਼ਵਾਸਨ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਵੀ ਇਸ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ ਤੇ ਅਸੀਂ ਸਾਰੇ ਪਾਸਿਆਂ ਤੋਂ ਤਫਤੀਸ਼ ਵੀ ਕਰਾਂਗੇ ਵੀ ਇਹਦਾ ਕਿੰਨਾ ਕੀ ਹੈ, ਕਿਵੇਂ ਹੈਗਾ, ਕੀ ਕਸੂਰ ਹੈ ਕਿਹਦਾ, ਉਦੋਂ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਜਲਦ ਗ੍ਰਿਫਤਾਰ ਕੀਤਾ?
ਗ੍ਰਿਫਤਾਰ ਜਲਦੀ ਕਰ ਲਾਂਗੇ।
ਇਹ ਕਹਿੰਦੇ ਜੇ ਨਾ ਕਿਸ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਹੋਈ ਤਾਂ ਕਹਿੰਦੇ ਸ਼ਾਮ ਨੂੰ ਅਸੀਂ ਫੇਰ ਧਰਨਾ ਲਾਵਾਂਗੇ, ਇਹਨਾਂ ਵੱਲੋਂ ਇਹ।
ਦੇਖੋ ਜੀ, ਧਰਨਾ ਮੁਜ਼ਾਹਰਾ ਕਰਨਾ ਤਾਂ ਹਰ ਇੱਕ ਦਾ ਅੱਜ ਕੱਲ੍ਹ ਰਾਈਟ ਹੈਗਾ, ਪਰ ਧਰਨਾ ਮੁਜ਼ਾਹਰਾ ਇੱਥੋਂ ਤੱਕ ਵੀ ਨਹੀਂ ਵੀ ਕਿਸੇ ਦਾ ਗੇਟ ਰੋਕ ਲੈਣ ਜਾਂ ਕੋਈ ਹੋਰ ਕਰ ਲੈਣਾ। ਇਹ ਵੀ ਨਹੀਂ ਅਸੀਂ ਚਾਹੁੰਦੇ ਵੀ ਆ ਕੇ ਸਾਡੇ ਗੇਟ ਤੇ ਬੈਠਣ। ਧਰਨਾ ਮੁਜ਼ਾਹਰਾ ਕਰਨ ਦਾ ਤਾਂ ਹਰ ਇੱਕ ਦਾ ਹੱਕ ਹੈ ਜੀ, ਰਾਈਟ।
ਠੀਕ।